ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਵਿਖੇ ਅੱਜ ਸੀਜ਼ਨ ਸ਼ੁਰੂ ਹੁੰਦਿਆਂ ਹੀ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ। ਮਾਮਲਾ ਇੱਕ ਕਿਸਾਨ ਅਤੇ ਮਜ਼ਦੂਰ ਵਿਚਕਾਰ ਹੋਏ ਆਪਸੀ ਵਿਵਾਦ ਤੋਂ ਬਾਅਦ ਕਾਫੀ ਵੱਧ ਗਿਆ। ਇਸ ਮਾਮਲੇ ਸੰਬੰਧੀ ਮਜ਼ਦੂਰ ਯੂਨੀਅਨ ਦੇ ਆਗੂਆਂ ਤੇ ਪੀੜਤ ਮਜ਼ਦੂਰ ਦਾ ਕਹਿਣਾ ਹੈ ਕਿ ਉਹ ਮੰਡੀ ਵਿੱਚ ਕਣਕ ਦੀ ਫਸਲ ਇੱਕ ਟਰਾਲੀ ਤੋਂ ਲੁਹਾ ਰਹੇ ਸਨ ਕਿ ਇੱਕ ਕਿਸਾਨ ਨੇ ਮਾਮੂਲੀ ਗੱਲਬਾਤ ਨੂੰ ਲੈ ਕੇ ਮਜ਼ਦੂਰ ਨਾਲ ਗਲਤ ਵਿਵਹਾਰ ਕਰਦਿਆਂ ਉਸ ਦੇ ਥੱਪੜ ਮਾਰਿਆ, ਜਿਸ ਉਪਰੰਤ ਉਸਨੇ ਪੁਲਿਸ ਬੁਲਾ ਕੇ ਮਜ਼ਦੂਰ ਦੇ ਵਿਰੁੱਧ ਹੀ ਕਾਰਵਾਈ ਕਰਨ ਲਈ ਆਖਿਆ। ਇਸ ਮਾਮਲੇ ਵਿੱਚ ਜਦ ਮਜ਼ਦੂਰ ਯੂਨੀਅਨ ਨੂੰ ਪਤਾ ਲੱਗਾ ਤਾਂ ਉਨ੍ਹਾਂ ਨੇ ਮੰਡੀ ਵਿੱਚ ਧਰਨਾ ਲਾਇਆ ਅਤੇ ਮੰਗ ਕੀਤੀ ਕਿ ਮਜ਼ਦੂਰ ਦੇ ਨਾਲ ਹੱਥੋਂ-ਪਾਈ ਕਰਨ ਵਾਲੇ ਕਿਸਾਨ ਵਿਰੁੱਧ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਉਧਰ ਇਸ ਮਾਮਲੇ ਵਿੱਚ ਸੰਬੰਧਿਤ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਮਜ਼ਦੂਰ ਵੱਲੋਂ ਉਨ੍ਹਾਂ ਨੂੰ ਲਿਖਤੀ ਸ਼ਿਕਾਇਤ ਇੱਕ ਕਿਸਾਨ ਵਿਰੁੱਧ ਦਿੱਤੀ ਗਈ ਹੈ, ਜਿਸ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਦਾਣਾ ਮੰਡੀ ਵਿੱਚ ਧਰਨਾ ਲਾ ਕੇ ਬੈਠੇ ਮਜ਼ਦੂਰਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਧਰਨੇ ਦੌਰਾਨ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਕੀ ਨਾਮ ਹੈ?
ਗਿਰਦਾਰ।
ਕੀ ਘਟਨਾ ਹੋਈ?
ਮੰਡੀ ਤੇ ਮਜ਼ਦੂਰੀ ਕੇ।
ਕੀ ਹੋਇਆ, ਕੀ ਧਰਨਾ ਲਾਇਆ?
ਉਹ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣ ਹੈ, ਟਰਾਲੀ ਉਤਾਰੀ ਜਾਣੇ ਸੀ, ਉਹਨੇ ਆ ਕੇ ਲਪੇੜੇ ਮਾਰੇ ਹੈ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ ਬਹਿਨ ਕੀ ਸਾਰੇ ਜਗ੍ਹਾ ਔਰ ਜਾ
ਕਿਉਂ ਕੱਢੀਆਂ, ਕਿਉਂ ਕਿਉਂ ਮਾਰਿਆ ਕਿਉਂ?
और दाने में ट्राली उतारी जाने ਸੀ ना, इसलिए बुकर ਤੇ दाने इकट्ठे उनके ਥੋੜੇ ਜੇ ਸੀ, ਕੋਈ ਤਰਪਾਲ ਖਾਲੀ ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ?
ਹਾਂ।
ਕਿਉਂ ਮਾਰਿਆ ਕਿਉਂ?
है।
ਕਿਉਂ ਮਾਰਿਆ ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ
हाँ, उन्हीं की तरपाल ਸੀ ना, खाली जगह में ਪਈ ਸੀ, वो हटाई तरपाल, उसी में लपेड़े मार करे और सोटी मारी है।
ਅਹ ਕੌਣ ਸੀ ਜ਼ਿਮੀਂਦਾਰ?
और पम्मा का पम्मा ਸੀ, पम्मे का पापा ਸੀ।
ਕਿੱਥੋਂ ਦਾ ਰਹਿਣਾ?
ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ
ਮੁਕਤਸਰ ਜਲਾਲਾਬਾਦ ਰੋਡ ਤੇ।
ਅੱਛਾ, ਜਲਾਲਾਬਾਦ ਰੋਡ ਦਾ। ਤੇ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸੀ, बस यही बात हुई है बस।
ਕੀ ਨਾਮ ਹੈ ਜੀ?
ਮੇਰਾ ਨਾਮ ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਹੈ ਜੀ।
ਹਾਂ, ਕੀ ਕਾ- ਕਾ- ਘਟਨਾ ਜਿਹੜੀ ਅੱਜ ਆਹ ਧਰਨਾ ਲਾਇਆ?
ਅਸੀਂ ਇਸ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਗ- ਲੰਬੂ ਦੇ ਥੱਪੜ ਮਾਰਿਆ ਜ਼ਿਮੀਂਦਾਰ ਨੇ। ਅਸੀਂ ਉਹਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਆ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਆ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜੀ ਪਾਵਾਂ ਗਰੀਬ ਬੰਦਿਆਂ ਦੇ।
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਹਾਂਜੀ।
ਕੁੱਟਿਆ ਕਿਉਂ ਸੀਗਾ? ਕੀ ਗੱਲਬਾਤ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ ਹੈ।
मैं हूँ।
ਇੱਕ ਲੜਕਾ ਜੀ ਇਹਨਾਂ ਦਾ।
एक मेरा लड़का है।
ਅੱਛਾ, ਹੁਣ ਛੁਡਾ ਲਿਆਂਦਾ?
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਕਹਿੰਦੇ, ਕੀ ਕਹਿੰਦੇ ਕੀ?
ਅਸੀਂ ਜਦੋਂ ਤੱਕ ਪਰਚਾ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
और माँ बहन की ਗਾਲਾਂ ਵੀ ਕੱਢੀ ਹੈ।
ਇਹ ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
ਬੰਦਾ।
ਅ, ਬੰਦਾ ਪੰਮਾ ਨ- ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਕਣਕ ਆਈ ਹੈ?
ਆਹੀ ਕਣਕ ਆਈ ਹੈ। ਉਹ ਵੇਖੋ ਜੀ, ਸੋਲਾਂ ਮੋਚਰ ਇੱਧਰ ਆਓ ਜੀ ਸ- ਸਾਹਮਣੇ। ਮੰਡੀ 'ਚ ਤੇਰਾਂ ਤੇਰਾਂ ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ, ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਅੱਜ ਸਵੇਰ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ, ਅਮਲ ਵਿੱਚ ਲਿਆਂਦੀ ਜਾਵੇਗੀ।